ਵਿੱਚ ਤੜਕਸਾਰ ਵਾਪਰਿਆ ਭਿਆਨਕ ਹਾਦਸਾ, ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹੋਈ ਬੇਕਾਬੂ, ਬੇਕਾਬੂ ਹੋਈ ਬੱਸ ਪਲਟ ਕੇ ਜਾ ਡਿੱਗੀ ਖਤਾਣਾ ਦੇ ਵਿੱਚ, ਸਵਾਰੀਆਂ ਵਿੱਚ ਮਚ ਗਿਆ ਚੀਕ ਚਿਹਾੜਾ, ਬਹੁਤ ਸਾਰੀਆਂ ਸਵਾਰੀਆਂ ਹੋਈਆਂ ਗੰਭੀਰ ਰੂਪ ਵਿੱਚ ਜ਼ਖਮੀ। ਜੀ ਹਾਂ, ਇਸ ਵੇਲੇ ਪੰਜਾਬ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਨ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਸੀ। ਇਹ ਬੱਸ ਬੇਕਾਬੂ ਹੋ ਜਾਂਦੀ ਹੈ। ਬੇਕਾਬੂ ਹੋ ਕੇ ਇਹ ਬੱਸ ਜਦੋਂ ਪਲਟਦੀ ਹੈ ਤਾਂ ਨੇੜੇ ਦੀਆਂ ਖਤਾਣਾਂ ਦੇ ਵਿੱਚ ਜਾ ਡਿੱਗਦੀ ਹੈ, ਜਿਸ ਕਾਰਨ ਸਵਾਰੀਆਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ ਹੈ ਤੇ ਬਹੁਤ ਸਾਰੀਆਂ ਸਵਾਰੀਆਂ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀਆਂ ਨੇ। ਦਰਅਸਲ ਇਹ ਹਾਦਸਾ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਨੇੜੇ ਪੈਂਦੇ ਪਿੰਡ ਕੁਰਾਲਾ ਦੇ ਵਿਖੇ ਵਾਪਰਿਆ ਹੈ, ਜਿੱਥੇ ਕਿ ਇੱਕ ਬੱਸ ਜਿਹੜੀ ਕਿ ਤਲਵਾੜਾ ਤੋਂ ਜਲੰਧਰ ਆ ਰਹੀ ਸੀ, ਇਹ ਬੱਸ ਅਚਾਨਕ ਹੀ ਬੇਕਾਬੂ ਹੋ ਗਈ ਤੇ ਬੇਕਾਬੂ ਹੋ ਕੇ ਇਹ ਬੱਸ ਪਲਟ ਗਈ ਤੇ ਪਲਟਣ ਤੋਂ ਬਾਅਦ ਇਹ ਬੱਸ ਪਲਟੇ ਖਾਂਦੀ ਹੋਈ ਨੇੜੇ ਦੀਆਂ ਖਤਾਣਾਂ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੇ ਕਾਰਨ ਜਿਹੜੀਆਂ ਸਵਾਰੀਆਂ ਸਨ ਉਹਨਾਂ 'ਚ ਚੀਕ ਚਿਹਾੜਾ ਮਚ ਜਾਂਦਾ ਹੈ, ਹਾਹਾਕਾਰ ਮਚ ਜਾਂਦੀ ਹੈ, ਕਿਉਂਕਿ ਇਸ ਬੱਸ ਦੇ ਵਿੱਚ ਬਹੁਤ ਸਾਰੇ ਬੱਚੇ ਵੀ ਸਨ, ਬਜ਼ੁਰਗ ਵੀ ਸਨ, ਨੌਜਵਾਨ ਵੀ ਸਨ। ਇਸ ਕਰਕੇ ਜਿਹੜਾ ਡਰ ਤੇ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਇਹ ਬੱਸ ਪਲਟ ਗਈ। ਜਦੋਂ ਇਹ ਬੱਸ ਪਲਟਦੀ ਹੈ ਤੇ ਨੇੜੇ ਦੀਆਂ ਖਤਾਣਾਂ ਦੇ ਵਿੱਚ ਜਾ ਡਿੱਗਦੀ ਹੈ ਤੇ ਫਿਰ ਤੁਰੰਤ ਹੀ ਉੱਥੇ ਜਿਹੜੇ ਕਿ ਰਾਹਤ ਕਾਰਜ ਦੇਣ ਵਾਲੀਆਂ ਜਿਹੜੀਆਂ ਸੰਸਥਾਵਾਂ ਪਹੁੰਚ ਜਾਂਦੀਆਂ ਨੇ, ਪੁਲਿਸ ਵੀ ਪਹੁੰਚੀ ਹੈ ਤੇ ਨਾਲ ਹੀ ਨਾਲ ਦੱਸ ਦਈਏ ਕਿ ਇੱਥੇ ਵਿਧਾਇਕ ਜਸਵੀਰ ਸਿੰਘ ਰਾਜਾ ਹੁਣੀ ਵੀ ਪਹੁੰਚ ਗਏ ਨੇ ਤੇ ਜਿਹੜੀਆਂ ਸਵਾਰੀਆਂ ਜ਼ਖਮੀ ਹੋਈਆਂ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ। ਦੱਸ ਦਈਏ ਇਹ ਹਾਦਸਾ ਲਗਭਗ ਸਵੇਰੇ 9:30 ਵਜੇ ਵਾਪਰਿਆ ਹੈ, ਜਦੋਂ ਇਹ ਬੱਸ ਤਲਵਾੜਾ ਤੋਂ ਜਲੰਧਰ ਆ ਰਹੀ ਸੀ ਤੇ ਅਚਾਨਕ ਬੇਕਾਬੂ ਹੋ ਕੇ ਨੇੜੇ ਦੀ ਖਤਾਣ ਦੇ ਵਿੱਚ ਜਾ ਡਿੱਗੀ ਹੈ। ਜ਼ਖਮੀ ਹੋਈਆਂ ਸਵਾਰੀਆਂ ਦੀ ਗਿਣਤੀ 20 ਤੋਂ 25 ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਕੁਝ ਸਵਾਰੀਆਂ ਜਿਹੜੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਉਹਨਾਂ ਨੂੰ ਟਾਂਡਾ ਤੇ ਦਸੂਹਾ ਦੇ ਜਿਹੜੇ ਹਸਪਤਾਲ ਨੇ ਉੱਥੇ ਭਰਤੀ ਕਰਵਾਇਆ ਗਿਆ ਹੈ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ ਤੇ ਬਹੁਤ ਸਾਰੀਆਂ ਜਿਹੜੀਆਂ ਸਵਾਰੀਆਂ ਨੇ ਉਹ ਖਤਰੇ ਤੋਂ ਬਾਹਰ ਨੇ, ਪਰੰਤੂ ਕੁਝ ਸਵਾਰੀਆਂ ਅਜੇ ਖਤਰੇ ਵਿੱਚ ਦੱਸੀਆਂ ਜਾ ਰਹੀਆਂ ਨੇ ਕਿਉਂਕਿ ਉਹਨਾਂ ਦੇ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗ ਗਈਆਂ ਨੇ। ਦੱਸ ਦਈਏ ਇਸ ਬੱਸ ਦੇ ਬੇਕਾਬੂ ਹੋਣ ਦਾ ਕਾਰਨ ਅਜੇ ਸਾਹਮਣੇ ਨਹੀਂ ਆਇਆ ਕਿ ਇਹ ਡਰਾਈਵਰ ਦੀ ਕੋਈ ਅਣਗਹਿਲੀ ਸੀ ਜਾਂ ਫਿਰ ਕੁਝ ਤਕਨੀਕੀ ਜਿਹੜੀ ਇਹ ਕੋਈ ਖਰਾਬੀ ਪਈ ਹੈ ਜਾਂ ਜੋ ਹੋਰ ਕੋਈ ਕਾਰਨ ਹੋਇਆ, ਇਸ ਦੇ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈ। ਪਰੰਤੂ ਇੱਥੇ ਇਹ ਦੱਸ ਦਈਏ ਕਿ ਗਨੀਮਤ ਇਹ ਰਹੀ ਕਿ ਕਿਸੇ ਵੀ ਸਵਾਰੀ ਦੀ ਜਾਨ ਨਹੀਂ ਗਈ। ਇਸ ਕਰਕੇ ਹਜੇ ਜਿਹੜੀ ਆ ਸਵਾਰੀਆਂ ਉਂਝ ਤਾਂ ਠੀਕ ਨੇ, ਪਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਜ਼ਰੂਰ ਹੋਈਆਂ ਨੇ, ਪਰੰਤੂ ਇਲਾਜ ਹੋ ਕੇ ਉਹ ਠੀਕ ਹੋ ਜਾਣਗੀਆਂ। ਇਸ ਕਰਕੇ ਉਹਨਾਂ ਨੂੰ ਟਾਂਡਾ ਤੇ ਦਸੂਹਾ ਦੇ ਜਿਹੜੇ ਹਸਪਤਾਲ ਨੇ ਉੱਥੇ ਭਰਤੀ ਕਰਵਾਇਆ ਗਿਆ ਹੈ। ਬਹੁਤ ਸਾਰੀਆਂ ਜਿਹੜੀਆਂ ਕਿ ਸੰਸਥਾਵਾਂ ਵੀ ਨੇ, ਉਹ ਵੀ ਇੱਥੇ ਪਹੁੰਚ ਗਈਆਂ ਨੇ। ਉਹਨਾਂ ਦੇ ਵੱਲੋਂ ਵੀ ਜਿਹੜੇ ਰਾਹਤ ਕਾਰਜ ਉਹ ਦਿੱਤੇ ਜਾ ਰਹੇ ਨੇ। ਸਿਹਤ ਵਿਭਾਗ ਦੇ ਜਿਹੜੇ ਕਰਮਚਾਰੀ ਨੇ, ਉਹ ਵੀ ਉੱਥੇ ਪਹੁੰਚੇ ਹੋਏ ਨੇ। ਪੁਲਿਸ ਵੀ ਉੱਥੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਵੀ ਜਿਹੜੀਆਂ ਸਵਾਰੀਆਂ ਨੇ, ਉਹਨਾਂ ਨੂੰ ਸਹੀ ਥਾਂ ਤੇ ਪਹੁੰਚਾਇਆ ਜਾ ਰਿਹਾ ਹੈ। ਜਿਨ੍ਹਾਂ ਨੂੰ ਘਰ ਭੇਜਣਾ ਹੈ, ਜਿਹੜੀਆਂ ਠੀਕ ਨੇ ਉਹਨਾਂ ਨੂੰ ਘਰ ਪਹੁੰਚਾਇਆ ਜਾ ਰਿਹਾ ਹੈ। ਜਿਹੜੀਆਂ ਜ਼ਖਮੀ ਹੋਈਆਂ ਸਵਾਰੀਆਂ ਨੇ, ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾ ਰਿਹਾ ਹੈ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ।